ਕਿਸੇ ਮਨੁੱਖ ਨੂੰ ਪੁੱਛੋ, ਉਹ ਕਹੇਗਾ ਜੀ ਤੁਸੀਂ ਮੇਰੇ ਬਾਰੇ ਕੀ ਜਾਣਦੇ ਹੋ, ਮੈਂ ਇੰਨਾ ਉਲਝਿਆ, ਇੰਨਾ ਪਰੇਸ਼ਾਨ, ਇੰਨਾ ਦੁਖੀ ਹਾਂ, ਇੰਨਾ ਵਿਪਦਾਵਾਂ 'ਚ ਘਿਰਿਆ, ਇੰਨੀ ਬੇਚੈਨੀ, ਇੰਨੀ ਅਸ਼ਾਂਤੀ, ਇੰਨੀ ਭਟਕਣਾ। ਤੁਸੀਂ ਕਿਸੇ ਮਨੁੱਖ ਨੂੰ ਆਪਣੀ ਵਿਥਿਆ ਸੁਣਾਉਣ ਲੱਗ ਪਓ ਤੇ ਤੁਹਾਡੀ ਵਿਥਿਆ 'ਚ ਤਕਲੀਫ ਤੇ ਦੁੱਖ ਤੇ ਪੀੜਾ ਹੋਵੇ, ਤੁਹਾਡੀ ਤੇ ਗੱਲ ਸਿਰੇ ਲੱਗਣੀ ਕੋਈ ਨਹੀਂ। ਮਾੜੀ ਜਿਹੀ ਤੁਸੀਂ ਸਪੇਸ ਦਿਓ ਕਿ ਅਗਲਾ ਬੰਦਾ ਆਪਣੀ ਕਹਾਣੀ ਸ਼ੁਰੂ ਕਰ। ਜੇ ਉੱਥੇ ਤੀਜਾ ਆ ਗਿਆ ਤੇ ਤੀਜੇ ਦੀ ਵੀ ਤੁਹਾਨੂੰ ਥੋੜ੍ਹੀ ਬਹੁਤ ਸੁਣਨੀ ਪੈਣੀ ਹੈ। ਹਰ ਮਨੁੱਖ ਨੂੰ ਇਹ ਲੱਗਦਾ ਹੈ ਵੀ ਸੰਸਾਰ ਵਿੱਚ ਸਾਰੇ ਦੁੱਖ ਤੇ ਮੇਰੇ ਪੱਲੇ ਨੇ। ਬਾਬਾ ਸ਼ੇਖ ਫਰੀਦ ਸਾਹਿਬ ਫਰਮਾਉਂਦੇ ਨੇ, ਕਹਿੰਦੇ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਹੇ ਪਾਗਲ, ਹੇ ਝੱਲੇ ਮਨੁੱਖ, ਤੂੰ ਤੇ ਦੀਨ ਦਾ ਚੇਤਾ ਭੁਲਾ ਦਿੱਤਾ, ਤੇਰੇ ਵਾਸਤੇ ਧਰਮ ਕੋਈ ਅਰਥ ਹੀ ਨਹੀਂ ਰੱਖਦਾ। ਸਾਨੂੰ ਤਾਂ ਆਪਣਾ ਵੀ ਨਹੀਂ ਆਉਂਦਾ, ਅਸੀਂ ਡੂੰਘੀ ਖੱਡ 'ਚ ਡਿੱਗੇ ਹੋਏ ਹਾਂ। ਹੁਣ ਸਾਨੂੰ ਲੱਗਦਾ ਹੈ ਵੀ ਸੰਸਾਰ ਵਿੱਚ ਅਸੀਂ ਦੁਖੀ ਹਾਂ। ਕਿਸੇ ਮਨੁੱਖ ਨੂੰ ਪੁੱਛੋ, ਉਹ ਕਹੇਗਾ ਜੀ ਤੁਸੀਂ ਮੇਰੇ ਬਾਰੇ ਕੀ ਜਾਣਦੇ ਹੋ, ਮੈਂ ਇੰਨਾ ਉਲਝਿਆ, ਇੰਨਾ ਪਰੇਸ਼ਾਨ, ਇੰਨਾ ਦੁਖੀ ਹਾਂ, ਇੰਨਾ ਵਿਪਦਾਵਾਂ 'ਚ ਘਿਰਿਆ, ਇੰਨੀ ਬੇਚੈਨੀ, ਇੰਨੀ ਅਸ਼ਾਂਤੀ, ਇੰਨੀ ਭਟਕਣਾ। ਭਾਵੇਂ ਮਨੁੱਖ ਪਦਾਰਥਾਂ ਦੇ ਢੇਰ 'ਤੇ ਵੀ ਬੈਠਾ ਹੋਵੇ ਤਾਂ ਵੀ ਉਹਦੇ ਅੰਦਰ ਨੂੰ ਫੋਲ ਕੇ ਵੇਖੋ। ਇਹ ਗੱਲ ਬੜੀ ਵਿਦਤ ਹੈ, ਪ੍ਰਚਲਿਤ ਹੈ। ਤੁਸੀਂ ਕਿਸੇ ਮਨੁੱਖ ਨੂੰ ਆਪਣੀ ਵਿਥਿਆ ਸੁਣਾਉਣ ਲੱਗ ਪਓ ਤੇ ਤੁਹਾਡੀ ਵਿਥਿਆ 'ਚ ਤਕਲੀਫ ਤੇ ਦੁੱਖ ਤੇ ਪੀੜਾ ਹੋਵੇ, ਯਾਨੀ ਤੁਸੀਂ ਆਪਣੇ ਦੁੱਖਾਂ ਦੀ ਕਹਾਣੀ ਕਿਸੇ ਨੂੰ ਸੁਣਾਉਣ ਲੱਗ ਪਓ, ਤੁਹਾਡੀ ਤੇ ਗੱਲ ਸਿਰੇ ਲੱਗਣੀ ਕੋਈ ਨਹੀਂ। ਮਾੜੀ ਜਿਹੀ ਤੁਸੀਂ ਸਪੇਸ ਦਿਓ ਕਿ ਅਗਲਾ ਬੰਦਾ ਆਪਣੀ ਕਹਾਣੀ ਸ਼ੁਰੂ ਕਰ। ਜੇ ਉੱਥੇ ਤੀਜਾ ਆ ਗਿਆ ਤੇ ਤੀਜੇ ਦੀ ਵੀ ਤੁਹਾਨੂੰ ਥੋੜ੍ਹੀ ਬਹੁਤ ਸੁਣਨੀ ਪੈਣੀ। ਉਹਨਾਂ ਸਾਰਿਆਂ 'ਚ ਇੱਕ ਵੀ ਐਸਾ ਨਹੀਂ ਹੁੰਦਾ ਜਿਹੜਾ ਆਖੇ ਵੀ ਤੁਸੀਂ ਸੁਣਾਓ ਤੇ ਮੈਂ ਸੁਣਦਾ। ਜਦੋਂ ਤੁਹਾਡੀ ਮੁੱਕ ਗਈ ਗੱਲ, ਫਿਰ ਆਪਾਂ ਅੱਗੇ ਕਰਾਂਗੇ ਵੀ ਮੈਂ ਤਾਂ ਖੁਸ਼ ਹਾਂ, ਬਾਕੀ ਤੁਸੀਂ ਦੁਖੀ ਹੋ ਤੇ ਤੁਸੀਂ ਸੁਣਾ ਲਓ। ਨਾ, ਪਹਿਲੀ ਤੇ ਗੱਲ ਹੈ ਵੀ ਕੋਈ ਕਿਸੇ ਦੁੱਖ ਦੀ ਵਿਥਿਆ ਸੁਣਨਾ ਹੀ ਨਹੀਂ ਚਾਹੁੰਦਾ, ਬਲਕਿ ਸੁਣਾਉਣਾ ਚਾਹੁੰਦਾ ਹੈ। ਕਿਉਂਕਿ ਹਰ ਮਨੁੱਖ ਨੂੰ ਇਹ ਲੱਗਦਾ ਹੈ ਵੀ ਸੰਸਾਰ ਵਿੱਚ ਸਾਰੇ ਦੁੱਖ ਤੇ ਮੇਰੇ ਪੱਲੇ ਨੇ। ਬਾਬਾ ਸ਼ੇਖ ਫਰੀਦ ਸਾਹਿਬ ਫਰਮਾਉਂਦੇ ਨੇ, ਕਹਿੰਦੇ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਪਹਿਲੀ ਪੰਕਤੀ 'ਚ ਉਹਨਾਂ ਕਿਹਾ ਮੈਂ ਜਾਣਿਆ ਦੁੱਖ। ਉਹ ਜਿਹੜਾ ਮੈਂ ਸ਼ਲੋਕ ਇਸ ਕਰਕੇ ਸਾਂਝਾ ਕੀਤਾ ਵੀ ਉੱਚੇ ਚੜ੍ਹਨਾ ਮਤਲਬ ਕਿ ਵੀ ਸੁਰਤ ਇੰਨੀ ਉੱਚੀ ਕਰ ਲੈਣੀ ਵੀ ਲੋਕਾਂ ਦੇ ਦਿਲਾਂ 'ਚ ਆਹ ਚੀਜ਼ਾਂ ਰਾਜ ਕਰਦੀਆਂ ਨੇ, ਆਹ ਚੀਜ਼ਾਂ ਵਸੀਆਂ ਹੋਈਆਂ ਨੇ। ਅਸੀਂ ਕਿਉਂਕਿ ਇੰਨੀ ਉਚਾਈ 'ਤੇ ਨਹੀਂ ਖੜ੍ਹੇ, ਇਸ ਕਰਕੇ ਸਾਨੂੰ ਸਾਡਾ ਆਪਣਾ ਆਪ ਹੀ ਸਭ ਤੋਂ ਵੱਡਾ ਨਜ਼ਰ ਆਉਂਦਾ ਹੈ। ਪਰ ਜਿਨ੍ਹਾਂ ਨੇ ਇਸ ਉਚਾਈ ਨੂੰ ਮਾਣਿਆ, ਉਹ ਉੱਚੀ ਜਗ੍ਹਾ 'ਤੇ ਖਲੋ ਕੇ ਜਦੋਂ ਜਗਤ ਜਲੰਦੇ ਨੂੰ ਵੇਖਦੇ ਨੇ ਤਾਂ ਉਹਨਾਂ ਨੂੰ ਸੰਸਾਰ ਦਾ ਸੱਚ ਨਜ਼ਰ ਆਉਂਦਾ ਹੈ। ਸਾਨੂੰ ਸਾਨੂੰ ਤਾਂ ਆਪਣਾ ਵੀ ਨਹੀਂ ਆਉਂਦਾ, ਅਸੀਂ ਡੂੰਘੀ ਖੱਡ 'ਚ ਡਿੱਗੇ ਹੋਏ ਹਾਂ। ਅਗਿਆਨਤਾ ਖੱਡ ਹੈ ਤੇ ਗਿਆਨ ਪਹਾੜੀ ਦੀ ਚੋਟੀ ਚੋਟੀ ਹੈ, ਸਿਖਰ ਹੈ।
ਕਬੀਰ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਨੇ ਪਵਿੱਤਰ ਜੀਵਨ ਨੂੰ ਦਾਅ ਤੇ ਲਾ ਦਿੱਤਾ, ਆਪਣਾ ਦੀਨ ਦਾਅ ਤੇ ਲਾਇਆ। ਕਿਹੜੀ ਚੀਜ਼ ਬਦਲੇ? ਦੁਨੀ ਵਾਸਤੇ, ਸੰਸਾਰ ਦੀ ਚਕਾਚੌਂਧ ਵਾਸਤੇ, ਸੰਸਾਰ ਦੀਆਂ ਵਾਸ਼ਨਾ ਵਾਸਤੇ, ਪਦਾਰਥਾਂ ਵਾਸਤੇ, ਜੋ ਕੁਝ ਵੀ ਹੈ। ਮਨੁੱਖ ਨੇ ਆਪਣਾ ਆਦਰਸ਼ ਇਹਨਾਂ ਨੂੰ ਮਿੱਥ ਲਿਆ, ਇਹਨਾਂ ਨੂੰ ਹਾਸਲ ਕਰਨ ਲਈ ਕਿਸੇ ਵੀ ਹੱਦ ਤੱਕ ਚਲਿਆ ਜਾਂਦਾ ਹੈ। ਇੱਕ ਸ਼ਬਦ ਵਿੱਚ ਉਹ ਫਰਮਾਉਂਦੇ ਨੇ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਹੇ ਪਾਗਲ, ਹੇ ਝੱਲੇ ਮਨੁੱਖ, ਤੂੰ ਤੇ ਦੀਨ ਦਾ ਚੇਤਾ ਭੁਲਾ ਦਿੱਤਾ ਹੈ। ਤੇਰੇ ਵਾਸਤੇ ਧਰਮ ਕੋਈ ਅਰਥ ਹੀ ਨਹੀਂ ਰੱਖਦਾ। ਉੱਚਾ ਆਦਰਸ਼ਕ ਜੀਵਨ ਤੇਰੇ ਵਾਸਤੇ ਬੇਮਾਇਨਾ ਹੈ।